ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਇਹ ਪਿੰਡ ਭਦੌੜ ਦੇ ਨੇੜੇ ਹੈ, ਬਰਨਾਲੇ ਜ਼ਿਲ੍ਹੇ ਦਾ, ਤਹਿਸੀਲ ਇਹਨੂੰ ਤਪਾ ਪੈਂਦੀ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ, ਇਹਦੇ ਕੋਲ ਮੱਝਾਂ ਤੇ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਦੋ ਝੋਟੀਆਂ ਸ਼ੁਰੂਆਤ ਦੇ ਵਿੱਚ ਅੱਜ ਦੀ ਇਸ ਵੀਡੀਓ 'ਚ ਦਿਖਾਊਂਗਾ, ਦੋਨੇ ਹੀ ਸੋਹਣੀਆਂ ਝੋਟੀਆਂ। ਇਹ ਤੋਂ ਇਲਾਵਾ ਇੱਕ ਗਾਂ ਇਹ ਗੱਭਣ ਜਿਹੜੀ ਤੁਸੀਂ ਦੇਖ ਸਕਦੇ ਹੋ, ਤੇ ਪਰਲੇ ਪਾਸੇ ਇੱਕ ਵੈੜ ਹਜੇ ਹੁਣੇ ਹੀ ਬਾਈ ਲੈ ਕੇ ਆਇਆ, ਨਵਾਈ ਨਹੀਂ, ਉਵੇਂ ਹੀ ਬੱਧੀ ਆ, ਥੋੜਾ ਬਹੁਤ ਓਪਰਾ ਵੀ ਕਰੂਗੀ ਜਗ੍ਹਾ ਦਾ। ਸੋ ਇਹ ਵੀ ਤੁਹਾਨੂੰ ਵੀਡੀਓ 'ਚ ਦਿਖਾਊਂਗਾ। ਸੋ ਟੋਟਲ ਨਗ ਅੱਜ ਦੀ ਇਸ ਵੀਡੀਓ ਦੌਰਾਨ ਚਾਰ ਤੁਹਾਨੂੰ ਦਿਖਾਉਣ ਲੱਗਾ। ਵੀਡੀਓ ਨੂੰ ਐਂਡ ਤੱਕ ਦੇਖਿਓ, ਪਸ਼ੂ ਜਿਹੜਾ ਜੱਚ ਗਿਆ ਉਹਦੀ ਤਸੱਲੀ ਤੁਸੀਂ ਕਰੋਗੇ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹਿਣਾ। ਉਹ ਸ਼ੁਰੂਆਤ ਇਸ ਝੋਟੀ ਤੋਂ ਕਰਦੇ ਹਾਂ। ਗੁਰਪ੍ਰੀਤ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਰਾ।
ਚਾਰ ਨਗ ਆ ਗੁਰਪ੍ਰੀਤ ਬਾਈ?
ਚਾਰ ਨਗ ਆ ਵੀਰ ਜੀ।
ਪਹਿਲੇ ਨੰਬਰ ਤੇ ਜਿਹੜੀ ਝੋਟੀ ਦਿਖਾਵਾਂਗੇ, ਕਿੰਨਵਾਂ ਸੂਆ?
ਇਹ ਵੀਰੇ ਪਹਿਲਾ ਸੂਆ, ਯਾਨੀ ਕਿ ਦੋਨੇ ਝੋਟੀਆਂ ਚਾਰ ਚਾਰ ਦੰਦ।
ਹੂੰ ਠੀਕ ਹੈ। ਦਿਨ ਕਿੰਨੇ ਲੈਂਦੀ ਸੂਣ ਚ?
ਤੇ ਦਿਨ ਚ ਵੀਰੇ ਇਹ ਹਿਸਾਬ ਮਾਲਕਾਂ ਦੇ ਹਿਸਾਬ ਨਾਲ ਸੱਤ ਕੁ ਦਿਨ ਰਹਿੰਦੇ ਹਾਲੇ, ਤੇ ਸੂਣ ਵਾਲਾ ਪਸ਼ੂ ਆ, ਪਹਿਲਣ ਪਸ਼ੂ ਦਾ ਕੋਈ ਪੰਜ ਚਾਰ ਦਿਨਾਂ ਦਾ ਅੱਗੜ ਪਿਛੜ ਵੀ ਕਰ ਜਾਂਦਾ ਤੇ ਦੋ ਦਿਨ ਪਹਿਲਾਂ ਵੀ ਸੂ ਪੈਂਦੀ ਆ।
ਠੀਕ ਹੈ। ਠੀਕ ਹੈ।
ਹਾਂਜੀ।
ਕੀ ਡਿਮਾਂਡ ਰਹੂਗੀ?
ਡਿਮਾਂਡ ਵੀਰੇ ਆਪਣੀ ਮੰਨ ਵੀ ਐ ਮੰਨ ਕੇ ਚੱਲਿਓ ਵੀ ਚਾਰਾਂ ਪਸ਼ੂਆਂ ਦੀ ਫਿਕਸ ਹੀ ਮੰਨ ਕੇ ਚੱਲਿਓ, ਵੀ ਜੇ ਕਿਸੇ ਨੇ ਕੋਈ ਐ ਵੀਰ ਨੇ ਫੋਨ ਲਾਉਣਾ ਹੁੰਦਾ ਵੀ ਆਪਾਂ ਦਸ ਘਟਾ ਲਾਂਗੇ ਜਾਂ ਪੰਦਰਾਂ ਘਟਾ ਲਾਂਗੇ, ਤਾਂ ਮੇਰਾ ਵੀਰ ਬਣ ਕੇ ਮੈਨੂੰ ਤੰਗ ਨਾ ਕਰਿਆ ਕਰੋ, ਤੇ ਆਪਣਾ ਮੁੱਲ ਬਰਾਬਰ ਦਾ ਹੀ ਹੋਣਾ।
ਠੀਕ ਹੈ। ਹੂੰ ਠੀਕ ਹੈ। ਠੀਕ ਹੈ। ਕੀ ਡਿਮਾਂਡ ਰਹੂਗੀ?
ਇਹਦੀ ਡਿਮਾਂਡ ਇੱਕ ਲੱਖ ਤੇ ਪਚਵੰਜਾ ਹਜ਼ਾਰ ਹੈ। ਇਹ ਆਪ ਸਮਰਾਟ ਦੀ ਹੈ ਜੀ, ਤੇ ਇਹਦੇ ਤਰਤਾਲੀ ਚੁਰੰਜਾ ਲੱਗਿਆ ਵਾ ਜੀ।
ਇੱਕ ਪਚਵੰਜਾ। ਹੂੰ ਤਰਤਾਲੀ ਚੁਰੰਜਾ ਸੀ ਮੁੱਲ।
ਹਾਂ।
ਓਕੇ, ਖੋਲੀ ਬਈ ਇਹਨੂੰ। ਸੋ ਦੋਸਤੋ, ਪਹਿਲਾ ਸੂਆ, ਚਾਰ ਦੰਦ, ਸਮਰਾਟ ਬੁੱਲ ਦੀ ਹੈ, ਤਰਤਾਲੀ ਚੁਰੰਜਾ ਬੁੱਲ ਦਾ ਸੀਮਨ ਲੱਗਾ, ਇੱਕ ਪਚਵੰਜਾ ਡਿਮਾਂਡ ਹੈ ਤੇ ਲਗਭਗ ਇਹ ਤੁਸੀਂ ਮੰਨ ਲਓ ਵੀ ਇਹ ਫਿਕਸ ਹੈ। ਚੰਗੀ ਨਰੋਈ ਸੰਭੀ ਹੋਈ ਝੋਟੀ ਹੈ, ਫਿਟਿੰਗ ਵਾਲਾ ਹਵਾਨਾ ਹੈ, ਥਣਾਂ 'ਚ ਬਿੱਥੀ ਫੁੱਲ ਹੈ, ਉੱਤੋਂ ਚੌੜਾਈ ਢਾਂਚੇ ਦੀ ਤੁਸੀਂ ਨੋਟ ਕਰ ਸਕਦੇ ਹੋ। ਚਾਰ ਕਵਾਲ ਪੂਛ 'ਚ ਵਾਈਟ ਦਿਖਾਉਂਦੀ ਹੈ। ਲਿਆ ਵੀਰੇ ਵਾਪਸ।
ਪਹਿਲੇ ਸੂਈ ਜਗਜੀਤ ਵੀਰੇ, ਦੇਖ ਹੋਰ ਭਰਾ ਦੀ ਮੈਨੂੰ ਸਮਾਈ ਦਾ ਪਤਾ ਨਹੀਂ, ਉਹ ਤੇਰਾਂ ਕਿਲੋ ਮੰਨ ਕੇ ਲੈ ਲੈਣ, ਆਪਾਂ ਇਹਦੇ ਥੱਲੋਂ ਪੰਦਰਾਂ ਕਿਲੋ ਦੁੱਧ ਵਧੀਆ ਚੋਈ ਜਾਣਾ ਵਾ।
ਹੂੰ ਹੂੰ ਠੀਕ ਹੈ। ਸੋ ਦੋਸਤੋ, ਹੋਰ ਵੀਰ ਬਾਈ ਕਹਿੰਦਾ ਵੀ ਸੰਭਾਲ ਦਾ ਮੁੱਲ ਹੈ, ਕੋਈ ਵੱਧ ਸਾਂਭ ਲੂਗਾ, ਜ਼ਿਆਦਾ ਚੋਲੂ। ਖੈਰ ਬਾਈ ਨੂੰ ਆਸ ਆ ਵੀ ਇਹ ਪੰਦਰਾਂ ਕਿਲੋ ਦੁੱਧ ਇਹਦੇ ਕੋਲ ਇਹਦੀ ਸੰਭਾਲ ਤੇ ਝੋਟੀ ਦੇ ਦੂਗੀ। ਖੈਰ ਸੋਹਣੀ ਸੁਨੱਖੀ ਝੋਟੀ, ਥਣ ਹਵਾਨੇ ਵੱਲੋਂ ਵੀ ਤੇ ਢਾਂਚੇ ਵੱਲੋਂ ਵੀ ਬਹੁਤ ਸੋਹਣੀ ਹੈ। ਬਰੀਡਿੰਗ ਤੇ ਕੰਮ ਕਰਨਾ, ਮੁਰ੍ਹਾ ਨਸਲ ਦਾ ਸ਼ੌਂਕ ਰੱਖਦੇ ਆ ਤਾਂ ਪਹਿਲਣ ਖਰੀਦੀ ਜਾ ਸਕਦੀ ਹੁੰਦੀ, ਕਿਉਂਕਿ ਇਹ ਤੀਜੇ ਸੂਏ ਤੱਕ ਕੀਮਤ ਵੀ ਵੱਧਦੀ ਰਹੂਗੀ, ਦੁੱਧ 'ਚ ਵੀ ਵੱਧਦੀ ਰਹੂਗੀ। ਸੋ ਇਹ ਪਹਿਲੇ ਨੰਬਰ ਤੇ ਪਹਿਲਣ ਝੋਟੀ। ਇਹ ਤੋਂ ਬਾਅਦ 'ਚ ਇੱਕ ਹੋਰ ਪਹਿਲਣ ਝੋਟੀ, ਇਹ ਵੀ ਚਾਰ ਦੰਦ। ਕਿੰਨੇ ਦਿਨ ਲਊ ਗੁਰਪ੍ਰੀਤ?
ਵੀਰੇ ਇਹਦੇ ਦਿਨ ਪਏ ਆ ਮਤਲਬ ਵੀ ਪੰਦਰਾਂ, ਤੇ ਅਗਲਾ ਮਾਲਕ ਵੀਹ ਮੰਨ ਕੇ ਲੈ ਲੇ, ਹੈ ਉਹਦੇ ਨਾਲੋਂ ਵੀ ਇਹ ਵਾਧੂ ਆ, ਪਰ ਇਹਦਾ ਬਈ ਮੈਨੂੰ ਟੀਕੇ ਟੱਲੇ ਦਾ ਕੁਝ ਨਹੀਂ ਪਤਾ।
ਠੀਕ ਹੈ। ਹੂੰ ਠੀਕ ਹੈ। ਠੀਕ ਹੈ। ਇਹਦਾ ਰੇਟ ਕੀ ਰਹਿਣਾ ਬਈ?
ਜਿਹੜੀ ਗੱਲ ਕਰ, ਇਹਦਾ ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਇਆ ਜੀ।
ਬਿਲਕੁਲ ਕੁੰਡਾ ਸਿੰਗ ਆ ਦੋਸਤੋ, ਇੱਕ ਪੰਤਾਲੀ ਡਿਮਾਂਡ ਹੈ, ਪੰਦਰਾਂ ਦਿਨਾਂ ਦੀ ਹਜੇ ਕੱਚੀ ਹੈ।
ਵਜਨ ਫੁੱਲ ਹੈ, ਕੱਦ ਇਹਦਾ ਵੀ ਸੋਹਣਾ ਹੈ, ਹਵਾਨਾ ਬਣਾਉਣਾ ਸ਼ੁਰੂ ਕੀਤਾ ਹੋਇਆ। ਸਮਝ ਤੁਸੀਂ ਆਪਦੀ ਵਰਤ ਲਿਓ ਵੀ ਇਹ ਕਿੰਨੀ ਕੁ ਤਿਆਰ ਹੋ ਜੂ, ਕਿਉਂਕਿ ਹਜੇ ਇਹ ਕੱਚੀ ਹੈ ਝੋਟੀ। ਇੱਕ ਪੰਤਾਲੀ ਰੇਟ ਹੈ, ਬਾਕੀ ਚੰਗੀ ਲੱਗੂਗੀ ਤਾਂ ਲਿਆ ਬਈ। ਸੋ ਇਹ ਝੋਟੀ ਵੀ ਪਹਿਲਣ ਚਾਰ ਦੰਦ ਹੈ।
ਇਹ ਅੱਜ ਬਾਈ ਅੱਸੂ ਕੱਤੇ ਵਾਲੇ ਮੁੱਲ ਆ, ਜਿੱਦੇ ਮਨ ਫੱਗਣ ਚੜ ਚੱਲਿਆ, ਇਹ ਜੀ ਝੋਟੀਆਂ ਦੇ ਮੁੱਲ ਢਾਈ ਢਾਈ ਲੱਖ ਰੁਪਈਆ ਮੰਗਦੇ ਆ ਲੋਕ ਮੁੜ ਕੇ।
ਠੀਕ, ਹੂੰ ਸਹੀ ਹੈ। ਸੋ ਗਾਂਹ ਜਾ ਕੇ ਰੇਟ ਵੱਧ ਜਾਂਦੇ ਹੁੰਦੇ ਆ ਰੁੱਤ ਦੇ ਹਿਸਾਬ ਤੇ। ਸੋ ਇਹ ਝੋਟੀ ਫੇਰ ਇਹਦੀ ਬਣਾਵਟ ਦੇਖੋ, ਚੰਗੀ ਸੋਹਣੀ ਝੋਟੀ ਹੈ। ਦੱਸੋ ਇਹ ਦੋ ਝੋਟੀਆਂ ਦਿਖਾਤੀਆਂ, ਇੱਕ ਗਾਂ ਤੁਹਾਨੂੰ ਦਿਖਾਉਣੀ ਇਦੋਂ ਅੱਗੇ। ਗੁਰਪ੍ਰੀਤ ਬਾਈ, ਇਦੋਂ ਅੱਗੇ ਜਿਹੜੀ ਇਹ ਗਾਂ ਖੜੀ ਹੈ।
ਇਹ ਵੀਰੇ ਦੂਜਾ ਸੂਆ, ਜਾਣੀ ਕਿ ਮਾਲਕਾਂ ਦੇ ਦੱਸਣ ਮੁਤਾਬਕ ਇਹਨੇ ਪਹਿਲੇ ਸੂਏ ਤੀਹ ਕਿਲੋ ਦੁੱਧ ਦਿੱਤਾ।
ਹੂੰ ਠੀਕ ਹੈ,
ਐਤਕੀ ਇਹ ਪੈਂਤੀ ਵੀ ਦੇ ਸਕਦੀ ਹੈ, ਐਤਕੀ ਇਹ ਤੀਹ ਵੀ ਦੇ ਸਕਦੀ ਹੈ।
ਠੀਕ ਹੈ। ਕੀ ਰੇਟ ਰਹੂਗਾ ਇਹਦਾ?
ਇਹਦਾ ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਵੀਰੇ ਲੈਣ ਦੇਣ।
ਟਾਈਮ ਕਿੰਨਾ ਬਾਕੀ ਹੈ?
ਟਾਈਮ ਵੀਰੇ ਮਤਲਬ ਪੰਜ ਸੱਤ ਦਿਨ ਕੱਢ ਜੂਗੀ।
ਠੀਕ ਹੈ, ਖੋਲੀ ਬਈ। ਸੋ ਦੋਸਤੋ ਪੰਜ ਤੋਂ ਸੱਤ ਦਿਨ ਲੈ ਸਕਦੀ ਹੈ। ਦੁੱਧ ਤੁਹਾਡੀ ਸੇਵਾ ਦਾ, ਹਵਾਨਾ ਬੜਾ ਚੰਗਾ ਹੈ, ਥਣ ਹੱਥੀਂ ਚਵਾਈ ਵਾਲੇ।
ਹੱਥੀਂ ਚਵਾਈ ਕਰ ਲਿਓ, ਮਸ਼ੀਨ ਲਾ ਲਿਓ, ਸਾਰੇ ਕੰਮਾਂ ਵਾਲੀ ਆ।
ਸਹੀ ਹੈ। ਸਟਰਕਚਰ ਵੀ ਸੋਹਣਾ ਵੈੜ ਦਾ, ਬਹੁਤ ਸੋਹਣਾ ਢਾਂਚਾ, ਸੋਹਣਾ ਰੰਗ ਰੂਪ ਹੈ, ਚੰਗਾ ਹਵਾਨਾ ਹੈ, ਉੱਤੋਂ ਢਾਂਚੇ ਦੀ ਚੜਾਈ ਵੀ ਚੰਗੀ ਹੈ। ਸੋ ਦੂਜਾ ਸੂਆ ਸੂੰਦੀ ਵੈੜ ਸੋਹਣੇ ਢਾਂਚੇ ਦੀ, ਸੋਹਣੇ ਸਟਰਕਚਰ ਦੀ ਵਿਕਰੀ ਵਾਸਤੇ ਹੈ। ਸੰਪਰਕ ਬਾਈ ਨਾਲ ਸਿੱਧਾ ਬਣਾ ਲਿਓ ਜੇ, ਪਾਸ ਤੁਸੀਂ ਕਰ ਲੈਣੀ ਹੈ ਆ ਕੇ। ਚਾਰੇ ਥਣ ਇੱਕੋ ਜਿਹੇ ਹੈ, ਵਿੱਥੀ ਵੀ ਚੰਗੀ ਹੈ, ਥਣ ਦਾ ਸਾਈਜ਼ ਵੀ ਸੋਹਣਾ ਹੈ। ਤਿੰਨ ਨੰਬਰ ਤੇ ਤੁਹਾਨੂੰ ਇਹ ਗਾਂ ਦਿਖਾ ਰਹੇ ਹਾਂ। ਦੱਸੋ ਟੋਟਲ ਨਾਗ ਇਸ ਵੀਡੀਓ ਦੌਰਾਨ ਤੁਹਾਨੂੰ ਚਾਰ ਮੈਂ ਦਿਖਾਉਣੇ ਆ, ਉਹਨਾਂ ਚੋਂ ਤੀਜੇ ਨੰਬਰ ਤੇ ਹੈ। ਲਾਸਟ ਤੇ ਜਿਹੜੀ ਵੈੜ ਦਿਖਾ ਰਹੇ ਹਾਂ ਗੁਰਪ੍ਰੀਤ ਬਾਈ, ਚੌ ਚੌਥੇ ਨੰਬਰ ਤੇ।
ਇਹ ਵੀਰੇ ਪਹਿਲਾ ਸੂਆ,
ਹੂੰ ਹਾਂਜੀ ਬਾਈ।
ਇਹ ਵੀਰੇ ਪਹਿਲਾ ਸੂਆ, ਯਾਨੀ ਕਿ ਦੋ ਦੰਦ ਆ।
ਹੂੰ ਠੀਕ ਹੈ,
ਤੇ ਇਹਦੇ ਦਿਨ ਹਲੇ ਦਿਨਾਂ ਦੇ ਹਿਸਾਬ ਨਾਲ ਪੰਦਰਾਂ ਪਏ ਆ।
ਠੀਕ ਹੈ,
ਤੇ ਉਮੀਦ ਆ ਵੀ ਪਹਿਲੇ ਸੂਏ ਪੈਂਤੀ ਕਿਲੋ ਦੁੱਧ ਦਾ ਦੇਣ ਦਾ ਹੱਕ ਆ।
ਠੀਕ ਹੈ।
ਤੇ ਬਾਕੀ ਭਰਾਵਾਂ ਦੀ ਸਮਝ ਆ ਵੀਰੇ।
ਰੇਟ ਕੀ ਰਹੂਗਾ ਇਹਦਾ?
ਰੇਟ ਇਹਦਾ ਹਲੇ ਕੱਚੀ ਆ ਤੇ ਤਿਆਰ ਦਾ ਮੁੱਲ ਅਲੱਗ ਹੁੰਦਾ, ਕੱਚੀ ਦਾ ਅਲੱਗ ਹੁੰਦਾ।
ਹੂੰ ਹੂੰ
ਜੇ ਕਿਸੇ ਭਰਾ ਨੇ ਵਧੀਆ ਪੇਮੈਂਟ ਖਰਚਣੀ ਆ ਉਹ ਫੋਨ ਲਾ ਲਓ, ਤੇ ਹੈ ਵੀ ਵਧੀਆ ਹੀ ਮੁੱਲ ਦੀ ਆ ਕੋਈ।
ਠੀਕ ਹੈ। ਤੋਰ ਦਈਏ ਇਹਨੂੰ ਦੋਸਤੋ, ਤੋਰ ਕੇ ਦਿਖਾਉਣੇ ਆ।
ਹਾਂ ਤੋਲ ਦੂ।
ਆਈ ਅਜੇ ਹੋਣੀ ਹੈ ਇਹ, ਇਹ ਹਜੇ ਨਵਾਈ ਨਹੀਂ ਕਿ ਸਿਰਫ ਇਹਦੀ ਧਲਿਆਰਾ ਜਿਹੜਾ ਉਹ ਬਦਲਤਾ ਬਾਈ ਨੇ, ਸੰਗਲ ਦੇ ਨਾਲ ਹੀ ਤੁਰੂਗੀ ਸ਼ਾਇਦ। ਸੋ ਪਹਿਲਣ ਦੋ ਦੰਦ ਵੈੜ ਹਜੇ ਹੋਣੀ ਉਤਰੀ ਹੈ ਗੱਡੀ ਤੋਂ, ਦਿਨ ਹਜੇ ਪੰਦਰਾਂ ਬਾਕੀ ਹੈ। ਰੁੱਖ ਚੰਗਾ, ਜਿਹਨੂੰ ਸਮਝ ਆਉਂਦੀ ਹੈ ਤਾਂ ਉਹ ਵੀਰ ਕਾਲ ਕਰਕੇ ਰੇਟ ਪਤਾ ਕਰ ਲਿਓ। ਹਵਾਨਾ ਚੰਗਾ ਬਣਾਊਗੀ ਵੈੜ, ਪੈਂਤੀ ਕਿਲੋ ਦੀ ਆਸ ਹੈ ਬਾਈ ਨੂੰ, ਇਹਦੀ ਆਪਦੀ ਸਮਝ ਨਾਲ, ਤੁਸੀਂ ਆਪਦੀ ਸਮਝ ਨਾਲ ਖਰੀਦ ਲਿਓ।
ਲਿਆ ਬਾਈ ਵਾਪਸ। ਸੋ ਇਹ ਦੱਸੋ, ਪਹਿਲਣ ਵੈੜ ਜਿਹੜੀ ਹਜੇ ਹੁਣੇ ਉਤਰੀ ਹੈ ਗੱਡੀ ਤੋਂ, ਉਹ ਤੁਹਾਨੂੰ ਦਿਖਾ ਰਹੇ ਹਾਂ। ਬਿਊਟੀ ਚੰਗੀ ਹੈ ਵੈੜ ਦੀ, ਬਣਤਰ ਵੀ ਸੋਹਣੀ ਹੈ। ਤੁਸੀਂ ਪੁੜਿਆਂ ਦੀ ਚੌੜਾਈ ਚੜੂਈ ਦੇਖ ਲਓ, ਪਿੱਛੋਂ ਢਾਂਚਾ ਦੇਖੋ, ਪੇਟ ਦਾ ਸਾਈਜ਼ ਦੇਖ ਸਕਦੇ ਹੋ। ਇਹ ਚੀਜ਼ਾਂ ਸੁਨੱਖੀਆਂ ਹੈ, ਦੁੱਧ ਵਾਲਾ ਨਗ ਹੈ। ਸੋ ਅੱਜ ਦੀ ਇਸ ਵੀਡੀਓ ਦੌਰਾਨ ਇਹ ਮੈਂ ਤੁਹਾਨੂੰ ਨਗ ਟੋਟਲ ਜਿਹੜੇ ਦਿਖਾਏ ਆ ਉਹ ਚਾਰ ਹੈ। ਤੁਸੀਂ ਲਾਸਟ ਤੱਕ ਵੀਡੀਓ ਨੂੰ ਦੇਖਿਆ, ਉਹਦੇ ਲਈ ਧੰਨਵਾਦ। ਪਸ਼ੂ ਆ ਕੇ ਦੇਖਿਓ ਤੇ ਆਪਦੀ ਸਮਝ ਨਾਲ ਖਰੀਦੋ। ਮਿਹਰਬਾਨੀ।